ਇੱਕ ਵਾਰੀ ਸਾਡੇ ਬਹੁਤ ਹੀ ਰਿਸਪੈਕਟਡ ਬਾਈ ਹਰਬੰਸ ਛੱਤਾ ਬਾਈ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ ਖੁੱਲ੍ਹ ਕੇ। ਸੋ ਬਾਈ ਨੇ ਮੈਨੂੰ ਦੱਸਿਆ, ਕਹਿੰਦੇ ਵੀ ਸਿੱਧੂ ਨੇ ਪ੍ਰੋਮਿਸ ਕੀਤਾ ਸੀ ਵੀ ਮੈਂ ਗਾਣਾ ਕਰਨਾ ਤੁਹਾਡਾ, ਤੇ ਕੋਈ ਨਹੀਂ, ਉਹ ਮੇਰਾ ਭਰਾ ਸੀ, ਠੀਕ ਹੈ, ਤੇ ਭਰਾ ਹੀ ਹੈ, ਤੇ ਮੈਂ ਉਹ ਪ੍ਰੋਮਿਸ ਪੂਰਾ ਕਰੂੰ, ਠੀਕ ਆ, ਹਾਂ ਪੱਕਾ। ਤੇ ਬਾਈ ਨਾਲ ਆਪਾਂ ਜਲਦੀ ਗਾਣਾ ਕਰਾਂਗੇ, ਠੀਕ ਹੈ। ਤੇ ਇੱਕ ਆਪਣਾ ਨਛੱਤਰ ਉਸਤਾਦ ਨਛੱਤਰ ਛੱਤਾ ਸਾਹਿਬ, ਉਹਨਾਂ ਦੀ ਬੇਟੀ, ਉਹਨਾਂ ਨਾਲ ਵੀ ਗਾਣਾ ਆਪਾਂ ਕਰਾਂਗੇ ਜਲਦੀ। ਲਓ ਜੀ, ਤੁਸੀਂ ਦੋ ਬੋਲ ਸੁਣਾਓ ਜ਼ਰੂਰ, ਹਨਾ, ਆਪਣੇ ਛੱਤਾ ਸਾਹਿਬ ਦੇ ਗਾਣੇ ਦਾ ਕੋਈ ਨਾ ਕੋਈ, ਹਨਾ।
ਹਲੋ ਲੱਖ ਖੁਸ਼ੀਆਂ ਤੇ ਪਾਤਸ਼ਾਹੀਆਂ ਦੇ ਸਤਿਗੁਰ ਨਜ਼ਰ ਕਰੇ। ਸਾਰੇ ਬਰਾਤੀ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੌਣ ਦਾ ਮਹੀਨਾ ਦੂਜੇ ਗਾਲੇ ਤੋਂ ਜ਼ਹੀਰ ਭਰ ਦੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋ ਗਏ। ਸਾਡਾ ਸਾਵਨ ਵੱਖਰਾ ਲੜਿਆ, ਤੇ ਜਿਹੜਾ ਅਥਰੂ ਵਹਿਣ ਵਾਲੇ ਚੋਵੇ, ਤੇਰੀਆਂ ਪੌੜਾਂ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਲ ਕੋਲ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ।
ਬਾਈ ਜੀ ਮਾਣ ਕਰਕੇ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰੀਆ ਵੀਰੇ।
ਹਾਂਜੀ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਹਰ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਕੁੜੀਆਂ ਦੀ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ, ਸੱਜਣਾ ਨੀਆਂ ਦੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਰੁੱਤ ਖਿੜਦੀ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ। ਕੱਲ ਵੇਖਿਆ ਸੀ ਮੋਰ ਪੈਰ ਪਾਉਂਦਾ, ਉਹ ਜਦੋਂ ਮੋਰਨੀ ਖੜੀ, ਸਾਡੇ ਦਿਲ ਦੀ ਬੁੱਝ ਨਾ ਅੱਗ ਸੱਜਣਾ ਵੇ ਹੱਥ ਨਾਲ ਲੱਗ ਖੜੀ।
ਕੱਲ ਵੇਖਿਆ ਸੀ ਮੋਰ ਪਾਣੀ ਪਾਤਾ ਜਦੋਂ ਮੋਰਨੀ ਖੜੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗਦੀ ਚੜੀ। ਸਾਡੇ ਰੂਪ ਦੀ ਚਮੇਲੀ ਅੱਗ ਲੱਗਣੀ ਸੋਹਣੇ ਸੱਜਣਾ, ਸਾਡੇ ਰੂਪ ਦੀ ਚਮੇਲੀ ਅੱਗ ਲੱਗੀ ਸੀ ਸੂਲੀ ਤੇ ਆ ਕੇ ਖੜਗੀ। ਕਿਤੇ ਹਮਾਰੇ ਨਾਲ ਸੋਹਣਿਆ ਸੱਜਣਾ, ਜੇ ਬੱਤਿਆਂ ਨਾਲ, ਜੇ ਬੱਤਿਆਂ ਨਾਲ ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।
ਬਾਈ ਜੀ ਮਾਣ ਕਰਕੇ ਤਹਿ ਦਿਲੋਂ ਧੰਨਵਾਦੀ ਸ਼ੁਕਰੀਆ ਵੀਰ। ਅਜੇ ਬਾਪੂ ਜੀ ਮਾਣ ਕਰਕੇ ਤਹਿ ਦਿਲੋਂ ਧੰਨਵਾਦੀ ਸ਼ੁਕਰੀਆ ਕਰਦੇ ਬਾਈ ਜੀ ਮਾਣ ਕਰਕੇ ਤਹਿ ਦਿਲੋਂ ਧੰਨਵਾਦੀ ਸ਼ੁਕਰੀਆ। ਭਾਈ ਆਮਨੇ ਇੱਕ ਜੀ ਬਾਈ ਦਾ ਜਿਨ੍ਹਾਂ ਨੇ ਆਪਣੀ ਸਟੇਜ ਤੇ ਮੈਨੂੰ ਟਾਈਮ ਦਿੱਤਾ, ਧੰਨਵਾਦ ਬਾਈ ਦਾ।
ਇੱਕ ਬੱਦਲਾਂ ਦੀ ਘਟਾ ਘਨਘੋਰ ਸੀ।
ਬਾਈ ਜੀ, ਜਦੋਂ ਬੱਦਲਾਂ ਦੀ ਘਟਾ ਘਨਘੋਰ ਹੁੰਦੀ ਹੋਵੇ ਨਾ, ਫਿਰ ਬੰਦੇ ਨੂੰ ਬੰਦਾ ਟਾਈਮ ਤੇ ਨਹੀਂ ਮਿਲਦਾ।
ਕਿਉਂ ਇੱਕ ਤਾਂ ਚਿੱਕੜ ਚਾਲਾ ਜਿਹਾ
ਹੋ ਜਾਂਦਾ, ਦੂਜਾ ਲੀੜੇ ਭਿੱਜਣ ਤੋਂ ਬੰਦਾ ਵੀ ਸੀ ਡਰਦਾ ਹੁੰਦਾ।
ਪਰ ਜਿਹੜਾ ਬੰਦਾ ਟਾਈਮ ਦਾ ਪੈ ਬੰਦਾ, ਭਾਵੇਂ
ਗੜੇ ਪੈਂਦੇ ਹੁਣ ਪਹੁੰਚ ਹੀ ਜਾਂਦਾ ਹੈ ਜੀ।
ਇੱਕ ਬੱਦਲਾਂ ਦੀ ਘਟਾ ਘਨਘੋਰ ਸੀ, ਮਿੰਨੀ ਮਿੰਨੀ ਡਿੱਗਦੀ ਕਣੀ। ਜਾਣਦਾ ਭੁਲਾਵੇ ਜਾਣੀ ਮੱਖਣਾ ਜਿਹੜੀ ਸਾਡੀ ਜਾਨ ਤੇ ਬਣੀ। ਇੱਕ ਬਣੂ ਸਾਡੀ ਕਜਲੇ ਦੀ ਥਾਂ ਸੋਹਣਿਆ ਸੱਜਣਾ, ਇਹਦੀ ਬਣੂ ਸਾਡੀ ਕਜਲੇ ਦੀ ਥਾਂ, ਹੰਝੂਆਂ ਦੇ ਵਿੱਚ ਰਿੜਕੀ। ਜਦੋਂ ਕਿੰਗ ਦੇ ਹਲਾਰੇ ਨਾਲ ਸੋਹਣਿਆ ਸੱਜਣਾ, ਦੇ ਪੱਤਿਆਂ ਤੇ ਪੱਤਿਆਂ ਤੇ ਪੱਤਿਆਂ ਨਾਲ ਇੱਕ ਭਿੜ ਗਈ, ਇੱਕ ਸੌਣ ਦਾ ਮਹੀਨਾ ਪਿਆਰ।
ਆਨੇ ਕਾ ਤੋਣ ਕੱਚੀਆਂ ਤਰੜੀਆਂ ਰੇੜੀਆਂ
ਲੰਘਣਾ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ। ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ, ਫੇਰ ਆਵੀਂ ਨਾ ਤੂੰ ਆਵੀਂ ਫਾਲ ਵੇ। ਇੱਕ ਲੰਘਣਾ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ। ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ, ਫੇਰ ਆਵੀਂ ਨਾ ਤੂੰ ਆਵੀਂ ਫਾਲ ਵੇ। ਇੱਕ ਫਰੀ ਵਾਲੇ ਵੇਲੇ ਦਿਨ ਫਾਲ ਸੋਹਣਿਆ ਸੱਜਣਾ, ਇੱਥੋਂ ਫਿਰੀ ਵਾਲੇ ਵੇਲੇ ਦਿਨ ਭਾਲਦਾ ਕੱਚ ਵਾਂਗੂ ਝੁੰਗ ਖਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਨੀਆਂ ਵੇ ਬੱਤਿਆਂ ਤੇ ਬੱਤਿਆਂ ਨਾਲ ਇੱਕ ਭਿੜ ਗਈ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਰਾਮ ਮੱਲੋ ਮੱਲੀਆਂ ਨੀ ਸੋਹਣਿਆ ਜਾਂਦੀ ਕੁੜੀਆਂ ਦੀ ਗੱਲ ਛਿੜ ਗਈ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਨੀਆਂ ਵੇ ਬੱਤਿਆਂ ਤੇ ਬੱਤਿਆਂ ਨਾਲ ਇੱਕ ਭਿੜ ਗਈ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ।
Thank you, ਸ਼ੁਕਰੀਆ, ਮਿਹਰਬਾਨੀ। ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਬਰਾਤੀ ਸੱਜਣਾ ਕੀਤਾ। ਡਾਕਟਰ ਸਾਹਿਬ, ਬਹੁਤ ਸਾਰਾ ਮਾਣ ਤੁਸੀਂ ਉਹ ਕਰਿਆ। ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰੀਆ, ਮਿਹਰਬਾਨੀ।
ਇੱਕ ਵਾਰੀ ਬਾਈ ਉਹਨਾਂ ਦੇ ਜ਼ੋਰਦਾਰ ਤਾੜੀਆਂ ਮਾਰੋ। ਸੱਚੀ ਅੱਜ ਵੀ ਨਾ ਬਾਈ ਦੀ ਆਵਾਜ਼ ਸੁਣ ਕੇ ਏਦਾਂ ਲੱਗਦਾ ਨਛੱਤਰ ਛੱਤਾ ਸਾਹਿਬ ਅੱਜ ਇੱਥੇ ਹੀ ਆ। ਸੋ ਬਹੁਤ ਜਲਦੀ ਗਾਣਾ ਕਰਾਂਗੇ, ਬਾਬਾ ਮਿਹਰ ਕਰੇ। ਠੀਕ ਆ ਬਾਈ, ਕਦੇ ਵੀ ਆ ਇੰਨੇ ਬੰਦਿਆਂ 'ਚ ਕਹਿਣਾ, ਕਦੇ ਵੀ ਕਿਸੇ ਵੀ ਚੀਜ਼ ਦੀ ਮੇਰੇ ਤੱਕ ਕੋਈ ਵੀ ਲੋੜ ਹੋਊਗੀ, ਜਦੋਂ ਮਰਜ਼ੀ ਐਨੀ ਟਾਈਮ, ਠੀਕ ਆ। ਹਾਂ, ਮੈਂ ਨੰਬਰ ਦੇ ਕੇ ਜਾਣਾ ਤੁਹਾਨੂੰ ਆਪਣਾ, ਠੀਕ ਆ। ਬਾਬਾ ਮਿਹਰ ਕਰੇ। ਬਹੁਤ ਬਹੁਤ thank you, ਬੜਾ ਚੰਗਾ ਲੱਗਿਆ ਬਾਈ ਜੀ। ਸੋ ਇੱਕ ਵਾਰੀ ਫਿਰ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ।